ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪਿਆਰ ਦੀ ਭਾਸ਼ਾ, ਜਿਸ ਨੂੰ ਲਿਖਿਆ ਹੈ ਰਾਜ ਕੌਰ ਕਮਾਲਪੁਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਸ ਸਾਲ ਜੂਨ ਵਿੱਚ ਮੇਰੇ ਬੇਟੇ ਕੋਲ ਸਾਡੇ ਦੋਵਾਂ ਜੀਆਂ ਦਾ ਕੈਨੇਡਾ ਜਾਣ ਦਾ ਸਬੱਬ ਬਣ ਗਿਆ। ਇੱਕ ਤਾਂ 3 ਜੂਨ ਨੂੰ ਉਸ ਦੀ ਕੰਪਿਊਟਰ ਸਾਇੰਸ ਵਿੱਚ ਡਿਗਰੀ ਪੂਰੀ ਹੋਣ ਤੇ ਕਨਵੋਕੇਸ਼ਨ ਸੀ, ਦੂਜਾ ਸਾਨੂੰ ਦੋਵਾਂ ਨੂੰ ਅਧਿਆਪਕ ਹੋਣ ਕਾਰਨ ਗਰਮੀ ਦੀਆਂ ਛੁੱਟੀਆਂ ਆ ਗਈਆਂ ਸਨ। ਉੱਥੇ ਮੇਰੇ ਬੇਟੇ ਦੇ ਨਾਲ ਰਹਿੰਦੇ ਉਸ ਦੇ ਦੋਸਤ ਦੇ ਡਾਕਟਰ ਮਾਪੇ ਵੀ ਕਨਵੋਕੇਸ਼ਨ ਤੇ ਆਏ ਹੋਏ ਸਨ। ਦੂਜਾ ਬੇਟਾ ਡਿਗਰੀ ਦੇ ਆਖਰੀ ਸਮੈਸਟਰ ਤੋਂ ਪਹਿਲਾਂ ਹੀ 16 ਮਹੀਨਿਆਂ ਦੀ ਕੋ-ਆਪ ਸਪੋਰਟ ਲੈ ਕੇ ਆਇਆ ਹੈ। ਉਸ ਕੰਪਨੀ ਵਿੱਚ ਉਸ ਦੀ ਸੀਨੀਅਰ ਲੇਡੀ ਕੈਰਾ ਅਤੇ ਉਸ ਦਾ ਪਤੀ ਮਾਈਕ ਬਹੁਤ ਉੱਚੀ ਪੋਸਟ ਤੇ ਕੰਮ ਕਰਦੇ ਸਨ। ਉਹ ਦੋਵੇਂ ਜਣੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਉਹ ਉਸ ਨੂੰ ਆਪਣੇ ਬੱਚਿਆਂ ਵਾਂਗ ਸਮਝਦੇ ਸਨ। ਹੁਣ ਕਨਵੋਕੇਸ਼ਨ ਤੇ ਕੈਰਾ ਨੇ ਵੀ ਆਉਣਾ ਸੀ। ਆਉਣ ਤੋਂ ਕੁਝ ਦਿਨ ਪਹਿਲਾਂ ਉਸ ਦੀ ਕੋਈ ਸਰਜਰੀ ਹੋਈ ਸੀ। ਇਸ ਕਰਕੇ ਉਹ ਆਪਣੀ 75 ਸਾਲਾ ਮਾਂ ਨਾਲ ਲਗਭਗ 1200 ਕਿਲੋਮੀਟਰ ਕਾਰ ਤੇ ਸਫ਼ਰ ਕਰਕੇ 2 ਜੂਨ ਨੂੰ ਪਹੁੰਚ ਗਈ। ਉਸ ਦੀ ਮਾਂ ਹੀ ਕਾਰ ਡਰਾਈਵ ਕਰਕੇ ਲੈ ਕੇ ਆਈ ਸੀ। ਆ ਕੇ ਦੋਵੇਂ ਮਾਵਾਂ ਧੀਆਂ ਹੋਟਲ ਵਿੱਚ ਰੁਕੀਆਂ। ਕੈਰਾ ਨੇ ਕਨਵੋਕੇਸ਼ਨ ਵਾਲੇ ਦਿਨ ਬੇਟੇ ਨੂੰ ਫੋਨ ਕਰਕੇ ਯੂਨੀਵਰਸਿਟੀ ਨਾਲ ਲਿਜਾਣ ਲਈ ਕਿਹਾ। ਮੈਂ ਤੇ ਮੇਰਾ ਬੇਟਾ ਕਾਰ ਵਿੱਚੋਂ ਉਤਰ ਕੇ ਕੈਰਾ ਨੂੰ ਮਿਲੇ। ਬਹੁਤ ਹੀ ਪਿਆਰ ਕੈਰਾ ਮੈਨੂੰ ਜੱਫੀ ਪਾ ਕੇ ਮਿਲੀ। ਜਿੰਨਾ ਉਸ ਨੂੰ ਸਾਨੂੰ ਮਿਲਣ ਦਾ ਚਾਅ ਸੀ, ਸਾਨੂੰ ਉਸ ਤੋਂ ਵੀ ਵਧੇਰਾ ਉਸ ਨੂੰ ਮਿਲਣ ਦਾ ਚਾਅ ਸੀ। ਕਾਰ ਵਿੱਚ ਜਾਂਦੇ ਅਸੀਂ ਇੱਕ ਦੂਜੇ ਦਾ ਹਾਲ ਪੁੱਛਦੇ ਗਏ, ਛੋਟੀਆਂ-ਛੋਟੀਆਂ ਪਿਆਰ ਭਰੀਆਂ ਗੱਲਾਂ ਕਰਦੇ ਰਹੇ। ਚਿੱਟੀ ਪੋਸ਼ਾਕ ਦੇ ਵਿੱਚ ਉਹ ਬਹੁਤ ਖੂਬਸੂਰਤ ਲੱਗ ਰਹੀ ਸੀ। ਉਸ ਦੇ ਗੋਰੇ ਰੰਗ ਤੇ ਲੱਗੇ ਕਾਲੇ ਚਸ਼ਮੇ ਉਸ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਹੇ ਸਨ। ਕਾਰ ਪਾਰਕ ਕਰਨ ਤੋਂ ਬਾਅਦ ਮੇਰੇ ਬੇਟੇ ਨੇ ਕੈਰਾ ਨੂੰ ਜ਼ਿੰਮੇਵਾਰੀ ਦੇ ਦਿੱਤੀ ਕਿ ਉਹ ਮੰਮਾ ਪਾਪਾ ਦੇ ਨਾਲ ਆਪਣੀਆਂ ਸੀਟਾਂ ਵੱਲ ਚਲੇ ਜਾਣ, ਕਿਉਂਕਿ ਉਸਨੇ ਆਪ ਤਾਂ ਡਿਗਰੀ ਲੈਣੀ ਸੀ। ਅਸੀਂ ਕੋਈ 12 ਕੁ ਵਜੇ ਪਹੁੰਚ ਗਏ। ਕੈਰਾ ਮੇਰੇ ਨਾਲ ਵਾਲੀ ਕੁਰਸੀ ਤੇ ਬੈਠ ਗਈ। ਫੰਕਸ਼ਨ ਅਜੇ ਸ਼ੁਰੂ ਹੋਣਾ ਸੀ। ਥੋੜ੍ਹੀ ਦੇਰ ਬਾਅਦ ਸਾਰਾ ਹਾਲ ਭਰ ਗਿਆ। ਹੁਣ ਉੱਥੇ ਕੋਈ ਖਾਲੀ ਕੁਰਸੀ ਨਹੀਂ ਸੀ ਦਿਖਾਈ ਦੇ ਰਹੀ। ਮੈਂ ਆਪਣੀ ਪਾਣੀ ਦੀ ਬੋਤਲ ਕਾਰ ਵਿੱਚ ਭੁੱਲ ਗਈ। ਕੈਰਾ ਕੋਲ ਪਰਸ ਤੇ ਪਾਣੀ ਦੀ ਬੋਤਲ ਸੀ। ਉਸ ਨੇ ਬੋਤਲ ਹੱਥ ਵਿੱਚੋਂ ਲੈ ਕੇ ਮੈਨੂੰ ਪੁੱਛਿਆ, ਕੀ ਤੁਹਾਨੂੰ ਵੀ ਪਾਣੀ ਵਾਲੀ ਬੋਤਲ ਚਾਹੀਦੀ ਹੈ?
ਗਰਮੀ ਬਹੁਤ ਸੀ, ਦੂਜਾ ਮੈਨੂੰ ਪਿਆਸ ਬਹੁਤ ਲੱਗਦੀ ਹੈ, ਇਸ ਕਰਕੇ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹ ਉਸੇ ਵੇਲੇ ਪੌੜੀਆਂ ਤੋਂ ਛਾਲ ਮਾਰ ਕੇ ਉਤਰ ਗਈ। ਕੁਝ ਚਿਰ ਪਿੱਛੋਂ ਸਾਡੇ ਲਈ ਚਾਰ-ਪੰਜ ਪਾਣੀ ਵਾਲੀਆਂ ਬੋਤਲਾਂ ਅਤੇ ਖਾਣ ਲਈ ਅਲੱਗ-ਅਲੱਗ ਚਾਰ-ਪੰਜ ਲਿਫਾਫਿਆਂ ਵਿੱਚ ਕੇਕ ਲੈ ਆਈ, ਜਿਨ੍ਹਾਂ ਨੇ ਸਾਨੂੰ ਸ਼ਾਮ ਦੇ 7-8 ਵੱਜਣ ਤੱਕ ਭੁੱਖ ਨਹੀਂ ਲੱਗਣ ਦਿੱਤੀ। ਦੂਜੀ ਵਾਰੀ ਕੈਰਾ ਜਾ ਕੇ ਯੂਨੀਵਰਸਿਟੀ ਦਾ ਮੈਗਜ਼ੀਨ ਲੈ ਆਈ। ਉਸਨੇ ਬੇਟੇ ਦੀਆਂ ਬਹੁਤ ਸੋਹਣੀਆਂ ਤਸਵੀਰਾਂ ਖਿੱਚੀਆਂ। ਮੈਂ ਉੱਥੇ ਬੈਠੇ-ਬੈਠੇ ਉਸਨੂੰ ਬੇਟੇ ਦੇ ਬਚਪਨ ਦੀਆਂ ਤਸਵੀਰਾਂ ਦਿਖਾਈਆਂ। ਉਸਨੇ ਮੈਨੂੰ ਵੀ ਆਪਣੇ ਬੇਟੇ ਦੀਆਂ ਤਸਵੀਰਾਂ ਦਿਖਾਈਆਂ। ਸਰਜਰੀ ਹੋਣ ਦੇ ਬਾਵਜੂਦ ਵੀ ਉਹ ਭੱਜੀ ਫਿਰ ਰਹੀ ਸੀ। ਕਨਵੋਕੇਸ਼ਨ ਤੋਂ ਬਾਅਦ ਉਸਨੂੰ ਪਤਾ ਸੀ ਕਿ ਹਾਲ ਵਿੱਚ ਜਾਣਾ ਹੈ। ਸਾਨੂੰ ਉਹ ਉੱਥੇ ਨਾਲ ਲੈ ਗਈ। ਉੱਥੇ ਸਭ ਤੋਂ ਪਹਿਲਾਂ ਜਾ ਕੇ ਬੇਟੇ ਨੂੰ ਭੱਜ ਕੇ ਗਲ ਨਾਲ ਲਾਇਆ, ਸਾਨੂੰ ਮਿਲੀ, ਮੁਬਾਰਕਾਂ ਦਿੱਤੀਆਂ। ਫਿਰ ਕਿੰਨੇ ਹੀ ਪੋਜ਼ ਬਣਵਾ ਕੇ ਸਾਡੀਆਂ ਅਤੇ ਬੇਟੇ ਦੀਆਂ ਤਸਵੀਰਾਂ ਖਿੱਚੀਆਂ। ਘੱਟੋ-ਘੱਟ ਕੋਈ 20-30 ਵਾਰੀ ਤਾਂ ਉਸਨੇ ਮੇਰੀ ਜ਼ਿਆਦਾ ਲੰਮੀ ਚੁੰਨੀ ਸੰਭਾਲੀ। ਉਸਨੂੰ ਮੇਰਾ ਸੂਟ ਬੜਾ ਵਧੀਆ ਲੱਗਿਆ। ਮੈਂ ਉਸਨੂੰ ਬੇਟੇ ਦੇ ਵਿਆਹ 'ਤੇ ਆਉਣ ਲਈ ਕਿਹਾ ਅਤੇ ਉਦੋਂ ਉਸ ਲਈ ਪੰਜਾਬੀ ਸੂਟ ਬਣਵਾ ਕੇ ਦੇਣ ਦਾ ਵਾਅਦਾ ਕੀਤਾ। ਉਸਨੇ ਮੈਨੂੰ ਕਿਹਾ, ਤੁਹਾਡਾ ਬੇਟਾ ਬੜਾ ਸੁੰਦਰ ਤੇ ਪਿਆਰਾ ਹੈ, ਕਿਉਂਕਿ ਉਸ ਦੀ ਮਾਂ ਬੜੀ ਪਿਆਰੀ ਹੈ। ਫਿਰ ਅਸੀਂ ਸਾਰੇ ਇੱਕ ਪਾਰਕ ਵਿੱਚ ਚਲੇ ਗਏ। ਉੱਥੇ ਕੈਰਾ ਨੇ ਸਾਡੇ ਨਾਲ ਬੜੀਆਂ ਤਸਵੀਰਾਂ ਖਿਚਵਾਈਆਂ। ਸਾਡੇ ਵੀ ਸੋਹਣੇ-ਸੋਹਣੇ ਪੋਜ਼ ਬਣਾ ਕੇ ਫੋਟੋਆਂ ਖਿੱਚੀਆਂ। ਕਦੇ-ਕਦੇ ਜਦੋਂ ਉਸਨੂੰ ਗਰਮੀ ਲੱਗਦੀ ਤਾਂ ਉਹ ਲੰਮੇ-ਲੰਮੇ ਹੱਥਾਂ ਦੇ ਲੰਮੇ-ਲੰਮੇ ਨਹੁੰਆਂ ਨਾਲ ਗਰਮੀ ਨੂੰ ਦੂਰ ਭਜਾਉਣ ਦਾ ਯਤਨ ਕਰਦੀ। ਉਹ ਸਾਰੀਆਂ ਫੋਟੋਆਂ ਨਾਲ-ਨਾਲ ਆਪਣੇ ਪਤੀ ਮਾਈਕ ਨੂੰ ਵੀ ਭੇਜ ਰਹੀ ਸੀ। ਉਹ ਵੀ ਵਾਰੀ-ਵਾਰੀ ਉਸਦਾ ਤੇ ਸਾਡਾ ਹਾਲ-ਚਾਲ ਪੁੱਛਦਾ ਸੀ। ਫਿਰ ਸ਼ਾਮ ਨੂੰ ਅਸੀਂ ਸਾਰਿਆਂ ਨੇ ਡਿਨਰ ਕੀਤਾ। ਉਸੇ ਵੇਲੇ ਮਾਈਕ ਨੇ ਵੀਡੀਓ ਕਾਲ ਕਰਕੇ ਸਾਨੂੰ ਬੇਟੇ ਨੂੰ ਵਧਾਈ ਦਿੱਤੀ। ਕੈਰਾ ਦੇ ਫੋਨ 'ਤੇ ਉਸਨੇ ਸਾਡੇ ਲਈ ਇੱਕ ਮੈਸੇਜ ਭੇਜਿਆ, ਜੋ ਕਿ ਇਸ ਤਰ੍ਹਾਂ ਸੀ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਤੁਸੀਂ ਆਪਣੇ ਪੁੱਤਰ ਦਾ ਬਹੁਤ ਵਧੀਆ ਪਾਲਣ ਪੋਸ਼ਣ ਕੀਤਾ ਹੈ। ਗੁਰਚੰਦਨ ਮੇਰਾ ਬੇਟਾ ਬਹੁਤ ਹੀ ਦਿਆਲੂ ਇਨਸਾਨ ਅਤੇ ਦੂਜਿਆਂ ਦਾ ਖਿਆਲ ਰੱਖਣ ਵਾਲਾ ਹੈ। ਉਸਨੇ ਸਾਡੇ ਪਰਿਵਾਰ ਵਿੱਚ ਬਹੁਤ ਹੀ ਖੁਸ਼ੀਆਂ ਲਿਆਂਦੀਆਂ ਹਨ। ਮੈਸੇਜ ਪੜ੍ਹ ਕੇ ਮੇਰਾ ਮਨ ਭਰ ਆਇਆ। ਉਹ ਥੋੜ੍ਹਾ ਘਬਰਾ ਗਈ। ਉਸਨੇ ਉਸੇ ਵੇਲੇ ਮਾਈਕ ਨੂੰ ਦੱਸਿਆ। ਮਾਈਕ ਨੇ ਉਸੇ ਵੇਲੇ ਕਿਹਾ, ਸੌਰੀ, ਮੇਰਾ ਮਕਸਦ ਬਿਲਕੁਲ ਤੁਹਾਨੂੰ ਰਵਾਉਣਾ ਨਹੀਂ ਸੀ।
ਫਿਰ ਮੈਂ ਉਹਨਾਂ ਨੂੰ ਸਮਝਾਇਆ ਕਿ ਇਹ ਤਾਂ ਖੁਸ਼ੀ ਦੇ ਹੰਝੂ ਨੇ, ਮੇਰੇ ਬੇਟੇ ਨੂੰ ਇੰਨਾ ਪਿਆਰ ਤੇ ਸਪੋਰਟ ਦੇਣ ਲਈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸੁਣ ਕੇ ਕੈਰਾ ਦਾ ਵੀ ਮਨ ਭਰ ਆਇਆ। ਮੇਰੇ ਪਤੀ ਨੇ ਵੀ ਇਹੀ ਕੀਤਾ। ਇਹ ਬੱਚੇ ਤਾਂ ਪਰਦੇਸੀ ਨੇ। ਜਦੋਂ ਉਸਨੇ ਸਪਾਰਵੁੱਡ ਕੋ-ਓਪ ਸ਼ੁਰੂ ਕੀਤੀ ਤਾਂ ਉੱਥੇ ਇੱਕ ਅਜਿਹਾ ਵਿਅਕਤੀ ਨਹੀਂ ਸੀ ਜਿਸ ਨੂੰ ਇਹ ਜਾਣਦਾ ਹੋਵੇ। ਨੇੜੇ-ਤੇੜੇ ਵੀ ਕੋਈ ਪੰਜਾਬੀ ਨਹੀਂ ਸੀ। ਪੰਜਾਬੀ ਤਾਂ ਪਰੇ, ਉੱਥੇ ਕੋਈ ਭਾਰਤੀ ਵੀ ਨਹੀਂ ਸੀ। ਉਦੋਂ ਕੈਰਾ ਤੇ ਮਾਈਕ ਤੇ ਮੇਰੇ ਬੇਟੇ ਲਈ ਰੱਬ ਬਣ ਕੇ ਬੌੜੇ। ਕਦੇ ਬੇਟੇ ਨੂੰ ਡਿਨਰ ਤੇ ਬੁਲਾਉਂਦੇ, ਕਦੇ ਉਹ ਬੇਟੇ ਨੂੰ ਹਾਈਕਿੰਗ ਲਈ, ਕਦੇ ਫਿਸ਼ਿੰਗ ਲਈ ਨਾਲ ਲੈ ਕੇ ਜਾਂਦੇ। ਉਸ ਨੂੰ ਘੁਮਾਉਣ ਲਈ ਨਾਲ ਲੈ ਕੇ ਜਾਂਦੇ। ਆਫਿਸ ਵਿੱਚ ਵੀ ਹਰ ਤਰ੍ਹਾਂ ਮੇਰੇ ਬੇਟੇ ਦਾ ਪੂਰਾ ਸਾਥ ਦਿੱਤਾ। ਅਸਲ ਵਿੱਚ ਉਹਨਾਂ ਨੂੰ ਮੇਰੇ ਬੇਟੇ ਦਾ ਖੁਸ਼ ਤਬੀਅਤ ਸੁਭਾਅ, ਵਿਵਹਾਰ, ਇਮਾਨਦਾਰੀ ਸਭ ਬਹੁਤ ਪਸੰਦ ਸੀ। ਗੱਲ ਮੁਕਾਓ, ਉਹਨਾਂ ਨੇ ਹਰ ਤਰੀਕੇ ਨਾਲ ਮੇਰੇ ਬੇਟੇ ਦਾ ਖਿਆਲ ਰੱਖਿਆ। ਮਾਈਕ ਨੇ ਮੇਰੇ ਬੇਟੇ ਲਈ ਫਿਸ਼ਿੰਗ ਕਰਨ ਲਈ ਕਾਂਟੇ ਭੇਜੇ ਸਨ। ਮੈਂ ਕੈਰਾ ਲਈ ਇੱਕ ਫੁਲਕਾਰੀ ਲੈ ਕੇ ਗਈ ਸੀ। ਉਸ ਨੇ ਦੱਸਿਆ ਕਿ ਸਾਡੇ ਖੁਸ਼ੀ ਦੇ ਮੌਕੇ, ਖਾਸ ਕਰਕੇ ਵਿਆਹ ਮੌਕੇ ਫੁਲਕਾਰੀ ਲੈਂਦੇ ਨੇ। ਕੈਰਾ ਨੂੰ ਫੁਲਕਾਰੀ ਬਹੁਤ ਪਸੰਦ ਆਈ। ਉਹ ਬਹੁਤ ਖੁਸ਼ ਹੋਈ। ਮੈਂ ਕੈਰਾ ਦੇ ਜੀਵਨ ਜਿਉਣ ਦੇ ਤਰੀਕੇ ਤੋਂ ਬਹੁਤ ਪ੍ਰਭਾਵਿਤ ਹੋਈ। ਮੈਂ ਆਪਣੇ ਬੇਟੇ ਨੂੰ ਪੁੱਛਿਆ ਕਿ ਇਹ ਆਪਣਾ ਜੀਵਨ ਰੋਜ਼ ਇੰਨੇ ਸੋਹਣੇ ਤਰੀਕੇ ਨਾਲ ਗੁਜ਼ਾਰਦੇ ਨੇ। ਉਸ ਦੇ ਜੀਵਨ ਜਿਉਣ ਦੇ ਢੰਗ ਵਿੱਚ ਬਸ ਪਿਆਰ ਹੀ ਪਿਆਰ ਸੀ। ਦੂਜਿਆਂ ਦੀ ਮਦਦ ਕਰਨਾ, ਨਾ ਕਿਸੇ ਨਾਲ ਕੋਈ ਈਰਖਾ ਤੇ ਨਾ ਕੋਈ ਸਾੜਾ, ਬਸ ਖੁਸ਼ੀ ਨਾਲ ਭੱਜੇ ਫਿਰਨਾ। ਕੋਈ ਚੀਜ਼ ਚੰਗੀ ਲੱਗੀ ਤਾਂ ਖੁੱਲ੍ਹ ਕੇ ਤਾਰੀਫ਼ ਕਰਨਾ। ਸਿਰਫ਼ ਪਿਆਰ ਦੀ ਖਾਤਰ ਇੰਨੀ ਦੂਰੋਂ ਚੱਲ ਕੇ ਆਈ, ਸਾਨੂੰ ਮਿਲਣ ਲਈ ਵੀ ਬਹੁਤ ਉਤਾਵਲੀ ਸੀ। ਹੁਣ ਸ਼ਾਮ ਦੇ 10-11 ਵੱਜ ਚੁੱਕੇ ਸਨ। ਦੂਜੇ ਦਿਨ ਸਵੇਰੇ 6 ਵਜੇ ਕੈਰਾ ਨੇ ਵਾਪਸ ਮੁੜਨਾ ਸੀ। ਹੁਣ ਸਾਡਾ ਇੱਕ ਦੂਜੇ ਤੋਂ ਵਿਛੜਨ ਦਾ ਵੇਲਾ ਸੀ। ਸਾਡਾ ਵੀ ਤੇ ਕੈਰਾ ਦਾ ਵੀ ਜਾਣ ਨੂੰ ਦਿਲ ਨਹੀਂ ਸੀ ਕਰਦਾ। ਅਸੀਂ ਉਸ ਨੂੰ ਪੰਜਾਬ ਆਉਣ ਲਈ ਸੱਦਾ ਦਿੱਤਾ। ਉਹ ਸਾਨੂੰ ਸਾਰਿਆਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲੀ। ਜਾਣ ਵੇਲੇ ਉਹ ਵੀ ਰੋ ਪਈ। ਸਾਡੇ ਵੀ ਪਿਆਰ ਦੇ ਹੰਝੂ ਵਹਿ ਤੁਰੇ। ਹੁਣ ਮੈਂ ਸੋਚ ਰਹੀ ਸੀ ਕਿ ਭਲੇ ਹੀ ਬੰਦਾ ਕਿਸੇ ਦੇਸ਼ ਦਾ ਵੀ ਵਾਸੀ ਹੋਵੇ, ਕੋਈ ਮਰਜ਼ੀ ਬੋਲੀ ਬੋਲਦਾ ਹੋਵੇ, ਪਰ ਪਿਆਰ ਦੀ ਭਾਸ਼ਾ ਤਾਂ ਸਾਰੇ ਸਮਝਦੇ ਹੀ ਨੇ। ਸੱਚਮੁੱਚ ਜਦੋਂ ਅਸੀਂ ਕੈਰਾ ਨੂੰ ਹੋਟਲ ਵਿੱਚ ਉਤਾਰਿਆ ਤਾਂ ਕਾਰ ਭਾਂ-ਭਾਂ ਕਰਨ ਲੱਗ ਪਈ। ਇੰਜ ਲੱਗਾ ਜਿਵੇਂ ਕੋਈ ਆਪਣਾ ਦੂਰ ਚਲਾ ਗਿਆ ਹੋਵੇ। ਉਸੇ ਵੇਲੇ ਕਾਰ ਵਿੱਚ ਗਾਣਾ ਚੱਲ ਪਿਆ, ਮਿਲਤੀ ਹੈ ਜ਼ਿੰਦਗੀ ਮੇਂ ਮੁਹੱਬਤ ਕਭੀ ਕਭੀ, ਮਿਲਤੀ ਹੈ ਜ਼ਿੰਦਗੀ ਮੇਂ ਮੁਹੱਬਤ ਕਭੀ ਕਭੀ। ਕੈਰਾ ਦੇ ਨਾਲ ਗੁਜ਼ਾਰਿਆ ਉਹ ਮੁਹੱਬਤਾਂ ਭਰਿਆ ਦਿਨ ਮੇਰੀਆਂ ਮਿੱਠੀਆਂ ਯਾਦਾਂ ਵਿੱਚ ਹਮੇਸ਼ਾ ਸ਼ਾਮਲ ਰਹੇਗਾ।
ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।